Chardikla Punjab News ਤੇ ਆਪ ਸਭ ਦਾ ਸਵਾਗਤ ਹੈ। Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਸੜਕੀ ਹਾਦਸਿਆਂ ਦਾ ਕਹਿਰ ਲਗਾਤਾਰ ਜਾਰੀ ਹੈ। ਸੜਕੀ ਹਾਦਸਿਆਂ ਦਾ ਕਹਿਰ ਲਗਾਤਾਰ ਜਾਰੀ ਹੈ। ਇਸੇ ਤਰ੍ਹਾਂ ਦਾ ਸੜਕੀ ਹਾਦਸਾ ਬਰਨਾਲਾ ਮਾਨਸਾ ਨੈਸ਼ਨਲ ਹਾਈਵੇ ਤੇ ਟਰਾਈਡੈਂਟ ਫੈਕਟਰੀ ਤੋਲਾ ਵਿਖੇ ਵਾਪਰਿਆ, ਜਿੱਥੇ ਇੱਕ ਟਰਾਲੇ ਅਤੇ ਕਾਰ ਵਿਚਕਾਰ ਹੋਈ ਭਿਆਨਕ ਟੱਕਰ ਵਿੱਚ ਦੋ ਵਿਅਕਤੀ ਹੋਏ ਬੁਰੀ ਤਰ੍ਹਾਂ ਨਾਲ ਜ਼ਖਮੀ। ਮਿਲੀ ਜਾਣਕਾਰੀ ਅਨੁਸਾਰ ਕਾਰ ਚਾਲਕ ਲੁਧਿਆਣਾ ਤੋਂ ਮਾਨਸਾ ਜਾ ਰਹੇ ਸਨ ਕਿ ਅਚਾਨਕ ਸੜਕ ਅੱਗੇ ਟਰਾਲਾ ਆ ਗਿਆ ਅਤੇ ਟਰਾਲੇ ਦੇ ਪਿੱਛੇ ਕਾਰ ਜਾ ਵੱਜੀ ਅਤੇ ਬੁਰੀ ਤਰ੍ਹਾਂ ਨੁਕਸਾਨੀ ਗਈ, ਜਿਹਦੇ ਵਿੱਚ ਦੋ ਕਾਰ ਸਵਾਰ ਵਿਅਕਤੀ ਵੀ ਗੰਭੀਰ ਜ਼ਖਮੀ ਹੋ ਗਏ। ਸੜਕੀ ਹਾਦਸੇ ਦਾ ਪਤਾ ਚੱਲਦੇ ਹੀ ਮੌਕੇ ਤੇ ਪਹੁੰਚੀ ਸੜਕ ਸੁਰੱਖਿਆ ਫੋਰਸ ਦੀ ਟੀਮ ਵੱਲੋਂ ਜ਼ਖਮੀਆਂ ਨੂੰ ਮੁੱਢਲੀ ਸਹਾਇਤਾ ਦੇਣ ਤੋਂ ਬਾਅਦ ਸਰਕਾਰੀ ਹਸਪਤਾਲ ਬਰਨਾਲਾ ਲਿਜਾਇਆ ਗਿਆ, ਜਿੱਥੇ ਦੋਵੇਂ ਜ਼ਖਮੀਆਂ ਨੂੰ ਹਾਲਤ ਜ਼ਿਆਦਾ ਗੰਭੀਰ ਨੂੰ ਦੇਖਦੇ ਹੋਏ ਲੁਧਿਆਣਾ ਡੀਐਮਸੀ ਹਸਪਤਾਲ ਵਿਖੇ ਰੈਫਰ ਕੀਤਾ ਗਿਆ। ਦੇਖੋ ਪੂਰੀ ਰਿਪੋਰਟ ਬਰਨਾਲਾ ਤੋਂ।
ਏਐਸਆਈ ਅਮਰੀਕ ਸਿੰਘ ਤੈਨਾਤ ਸੜਕ ਸੁਰੱਖਿਆ ਫੋਰਸ ਜ਼ਿਲ੍ਹਾ ਬਰਨਾਲਾ ਅੱਜ ਆਪਣੀ ਪੂਰੀ ਟੀਮ ਨਾਲ ਸਾਡੇ ਮਾਣਯੋਗ ADGP traffic Shri as Rai IPS ਜੀ, ਸੜਕ ਸੁਰੱਖਿਆ ਫੋਰਸ ਪੰਜਾਬ ਦੇ ਐਸਐਸਪੀ ਸ਼੍ਰੀ ਵਰੁਣ ਸ਼ਰਮਾ ਜੀ ਅਤੇ ਜ਼ਿਲ੍ਹਾ ਬਰਨਾਲਾ ਦੇ ਐਸਐਸਪੀ ਸ਼੍ਰੀ ਸੰਦੀਪ ਕੁਮਾਰ ਮਲਕ ਜੀ ਦੇ ਹੁਕਮਾਂ ਦੀ ਇਨਮਿਨ ਪਾਲਣਾ ਕਰਦੇ ਹੋਏ ਜਿਹੜੀ ਸਾਡੀ ਡਿਊਟੀ ਸੀ, ਉਹ ਕਚਹਿਰੀ ਚੌਂਕ ਬਰਨਾਲਾ ਤੋਂ ਲੈ ਕੇ ਪੱਖੋ ਕਲਾਂ ਤੱਕ ਲੱਗੀ ਸੀ। ਸਾਨੂੰ ਤਕਰੀਬਨ 1:40 ਮਿੰਟ ਤੇ ਥਾਣਾ ਰੂੜੇਕੇ ਦੇ ਮੁਨਸ਼ੀ ਦਾ ਫੋਨ ਆਇਆ ਕਿ ਟਰਾਈਜੈਂਟ ਫੈਕਟਰੀ ਦੇ ਪਾਸ ਇੱਕ ਐਕਸੀਡੈਂਟ ਹੋਇਆ ਹੈ। ਅਸੀਂ ਬਿਨਾਂ ਸਮਾਂ ਗਵਾਏ ਮੌਕੇ ਤੇ ਜਾ ਕੇ ਦੇਖਿਆ ਕਿ ਇੱਕ ਟਰਾਲਾ ਨੰਬਰੀ ਟਾਟਾ ਦਾ ਟਰਾਲਾ ਸੀ ਇੱਕ, ਜੋ ਕਿ ਜਿਸਦਾ ਨੰਬਰ ਹੈ PB 11 DC 8824, ਜਿਸ ਨੂੰ ਕਿ ਨਾਜਰ ਸਿੰਘ ਸਨ ਆਫ ਬਾਬੂ ਸਿੰਘ ਢਿੱਲਵਾਂ ਚਲਾ ਰਿਹਾ ਸੀ, ਜੋ ਕਿ ਬਰਨਾਲੇ ਤੋਂ ਟਰਾਈਜੈਂਟ ਫੈਕਟਰੀ ਵੱਲ ਜਾ ਰਿਹਾ ਸੀ। ਇੱਕ ਟੈਕਸੀ ਕਾਰ ਨੰਬਰੀ PB 91 P 2645 WagonR, ਇਸ ਨੂੰ ਕਿ ਵਰਿੰਦਰ ਸਿੰਘ ਪੁੱਤਰ ਬਹਾਦਰ ਸਿੰਘ ਲੁਧਿਆਣਾ, ਜੋ ਕਿ ਲੁਧਿਆਣੇ ਤੋਂ ਮਾਨਸਾ ਨੂੰ ਜਾ ਰਹੇ ਸੀ। ਟਰਾਲਾ ਟਰਾਈਜੈਂਟ ਫੈਕਟਰੀ ਵੱਲ ਮੁੜ ਰਿਹਾ ਸੀ ਤੇ ਜਿਹੜੀ ਟੈਕਸੀ ਸੀ ਉਹ ਤੇਜ਼ ਰਫ਼ਤਾਰ ਸੀ, ਟਰਾਲੇ ਦੇ ਥੱਲੇ ਜਾ ਵੜੀ। ਟੈਕਸੀ ਦੇ ਵਿੱਚ ਡਰਾਈਵਰ ਸਮੇਤ ਇੱਕ ਵਿਅਕਤੀ ਮਨਪ੍ਰੀਤ ਸਿੰਘ ਸਨ ਆਫ ਲੀਲਾ ਸਿੰਘ ਪਿੰਡ ਬਰੇ, ਜ਼ਿਲ੍ਹਾ ਮਾਨਸਾ, ਜੋ ਕਿ ਗੰਭੀਰ ਰੂਪ ਵਿੱਚ ਜ਼ਖਮੀ ਹੋਏ ਸੀ। ਉਹਨਾਂ ਦੀ ਅਸੀਂ ਮੁੱਢਲੀ ਸਹਾਇਤਾ ਕਰਨ ਤੋਂ ਬਾਅਦ ਉਹਨਾਂ ਨੂੰ ਸਿਵਲ ਹਸਪਤਾਲ ਬਰਨਾਲਾ ਰੈਫਰ ਕੀਤਾ ਗਿਆ ਅਤੇ ਪਰਿਵਾਰ ਨੂੰ ਸੂਚਿਤ ਕੀਤਾ ਗਿਆ। ਸਾਰਾ ਮਾਮਲਾ ਸੀ ਜਿਹੜਾ ਥਾਣਾ ਰੂੜੇਕੇ ਦੇ ਆਈਓ ਰਣਜੀਤ ਸਿੰਘ ਦੇ ਧਿਆਨ ਵਿੱਚ ਲਿਆਂਦਾ ਗਿਆ ਅਤੇ ਜੋ ਦੋਨੇ ਵਿਅਕਤੀ ਜ਼ਿਆਦਾ ਫੱਟੜ ਸੀ, ਉਹਨਾਂ ਨੂੰ ਲੁਧਿਆਣਾ ਡੀਐਮਸੀ ਦਾ ਰੈਫਰ ਕੀਤਾ ਗਿਆ। ਮੈਂ ਆਪ ਜੀ ਦੇ ਚੈਨਲ ਰਾਹੀਂ ਸੜਕ ਸੁਰੱਖਿਆ ਵੱਲੋਂ ਪਬਲਿਕ ਨੂੰ ਬੇਨਤੀ ਕਰਦੇ ਹਾਂ ਕਿ ਰੋਡ ਤੇ ਚੱਲਦੇ ਸਮੇਂ ਜਿਹੜੀ ਆਪਣੀ ਸਪੀਡ ਹੈ ਗੱਡੀਆਂ ਦੀ, ਉਹ ਸਲੋ ਰੱਖੋ, ਗੱਡੀ ਟੂ ਗੱਡੀ ਫਾਸਲਾ ਬਣਾ ਕੇ ਰੱਖੋ, ਕਿਸੇ ਵੀ ਪ੍ਰਕਾਰ ਦਾ ਕੋਈ ਵੀ ਨਸ਼ਾ ਕਰਕੇ ਗੱਡੀ ਨਾ ਚਲਾਓ, ਮੋਬਾਈਲ ਫੋਨ ਦੀ ਵਰਤੋਂ ਨਾ ਕਰੋ, ਸੀਟ ਬੈਲਟ ਲਾ ਕੇ ਰੱਖੋ। ਅਗਰ ਰੋਡ ਤੇ ਚੱਲਦੇ ਸਮੇਂ ਕੋਈ ਐਕਸੀਡੈਂਟ ਜਾਂ ਕੋਈ ਹੋਰ ਤੁਹਾਡੀ ਗੱਡੀ ਖਰਾਬ ਹੋ ਜਾਂਦੀ ਹੈ ਤਾਂ ਤੁਸੀਂ 112 ਤੇ ਕਾਲ ਕਰਕੇ ਸਾਡੀ ਸੜਕ ਸੁਰੱਖਿਆ ਫੋਰਸ ਦੀ ਟੀਮ ਦੀ ਤੁਸੀਂ ਮਦਦ ਲੈ ਸਕਦੇ ਹੋ। ਧੰਨਵਾਦ ਜੀ।